ਹੋਵੇ ਹੇ ਪਰਮਾਤਮਾ, ਹੋਵੇ ਹੇ ਪਰਮਾਤਮਾ, ਦੁਸ਼ਮਣ ਦਾ ਵੀ ਭਲਾ, ਹੋਏ ਟਲੇ ਗਵਾਂਢੀ ਦੋਸ ਦਾ, ਕੋਹਾਂ ਦੂਰ ਬਲਾ, ਹੋਏ ਰੱਖੀਂ ਮਰਦਿਆਂ ਤੱਕ ਤੂੰ। ਰੱਖੀਂ ਮਰਦਿਆਂ ਤੱਕ ਤੂੰ ਸਭ ਦੀ ਉਜਲੀ ਮੱਤ, ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਬਸੇ ਸਰਬੱਤ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਧਾਰਨ ਕਰੀਆਂ। ਜੀ। ਤਾਂ ਉਹਨਾਂ ਨੇ ਇਸ ਕਲਾ ਦੀ ਅਹਿਮੀਅਤ ਨੂੰ ਸਮਝਿਆ। ਉਹਨਾਂ ਨੇ ਮੁਰਦਾ ਕੌਮ ਦੇ ਵਿੱਚ ਜੋਸ਼ ਭਰਨ ਦੇ ਲਈ ਉਸ ਸਮੇਂ ਦੇ ਜਿਹੜੇ ਪ੍ਰਸਿੱਧ ਢਾਡੀ ਸੀ, ਉਹ ਮੁਸਲਮ ਢਾਡੀ ਸੀ, ਨੱਥਾ ਤੇ ਅਬਦੁੱਲਾ। ਜੀ। ਉਹਨਾਂ ਨੂੰ ਆਪਣੇ ਦਰਬਾਰ ਦੇ ਵਿੱਚ ਬੁਲਾਇਆ ਤੇ ਉੱਥੇ ਸੁਸ਼ੋਭਿਤ ਕਰਿਆ। ਇਤਿਹਾਸਕਾਰ ਦੱਸਦੇ ਨੇ ਵੀ ਇੰਨਾ ਸਨਮਾਨ ਕੀਤਾ ਗਿਆ ਉਹਨਾਂ ਦਾ, ਉਹਨਾਂ ਢਾਡੀਆਂ ਨੂੰ ਹਾਥੀਆਂ ਤੇ ਬਿਠਾ ਕੇ ਉੱਤੇ ਫੁੱਲਾਂ ਦੀ ਵਰਖਾ ਕਰਦਿਆਂ, ਵਾਹ, ਤਾਂ ਦਰਬਾਰ 'ਚ ਲਿਆਂਦਾ ਗਿਆ। ਜੀ। ਜੀ, ਮੇਰਾ ਪਿੰਡ ਜਰਗ ਆ, ਜੀ। ਜਿਹੜਾ ਕਿ ਮੇਲੇ ਕਰਕੇ ਮਸ਼ਹੂਰ ਆ। ਜੀ। ਤੁਸੀਂ ਲੋਕ ਬੋਲੀਆਂ ਵੀ ਸੁਣੀਆਂ ਨੇ, ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਜਾਂ ਜਿਹੀ ਤੇਰੀ ਗੁੱਤ ਦੇਖ ਲਈ ਤੇ ਆਹ ਦੇਖਿਆ ਜਰਗ ਦਾ ਮੇਲਾ।
ਚੱਕ ਲੂੰ। ਵਾਹ ਵਾਹ।
ਕੋਈ ਸਮਾਂ ਸੀ ਜਦੋਂ ਜਿਹੜੇ ਵਿਰਾਸਤੀ ਗਾਉਣ ਵਾਲੇ ਜਿਹੜੇ ਲੋਕ ਢਾਡੀ ਸੀ, ਉਹਨਾਂ ਨੂੰ ਰਾਜੇ ਮਹਾਰਾਜੇ ਜਗੀਰਾਂ ਵੀ ਦਿੰਦੇ ਸੀ, ਦਰਬਾਰੀ ਢਾਡੀਆਂ ਵਜੋਂ ਨਵਾਜ਼ਦੇ ਸੀ। ਪਰ ਹੌਲੀ ਹੌਲੀ ਉਹ ਅੱਜ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਉਹ ਸਿਰਫ ਤਿੰਨ ਚਾਰ ਕੁ ਗਰੁੱਪ ਰਹਿ ਗਏ ਆ।
ਵਾਲੇ ਨਾ ਕਦੇ ਵੀ ਅੱਖ ਲਾਉਂਦੇ ਨੀ, ਤੇਰੀ ਕਿਵੇਂ ਅੱਖ ਲੱਗ ਗਈ। ਰੈਣ ਜਾਗਦੇ ਤੇ ਹੋਰਾਂ ਨੂੰ ਜਗਾਉਂਦੇ ਨੀ, ਤੇਰੀ ਕਿਵੇਂ ਅੱਖ ਲੱਗ ਗਈ। ਇਸ ਇਸ਼ਕ ਦੇ ਤਾਂ ਉਲਟੇ ਪਵਾੜੇ ਨੀ ਧੀਏ।
ਸਤਿ ਸ਼੍ਰੀ ਅਕਾਲ ਜੀ, khabarwaaletv ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਅੱਜ ਤੁਹਾਡੇ ਸਾਹਮਣੇ ਅਜਿਹੀ ਸ਼ਖਸੀਅਤ ਨੂੰ ਲੈ ਕੇ ਆ ਰਿਹਾ, ਜਦ ਕਿ ਹੁਣ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਵਿਰਾਸਤ ਸਾਥੋਂ ਵਿਛੜ ਚੁੱਕੀ ਹੈ, ਜਿਹੜੀ ਅਸਲੀ ਵਿਰਾਸਤ ਆ, ਅਸੀਂ ਵਿਰਾਸਤ ਲੱਭ ਰਹੇ ਹਾਂ, ਪੌਪ ਦੇ ਪਿੱਛੇ ਪਏ ਹੋਏ ਆ ਸਾਰੇ, ਤੇ ਉਹ ਵਿਰਾਸਤ ਸਾਂਭੀ ਬੈਠੇ ਇਹ ਨੌਜਵਾਨ ਨਵਜੋਤ ਸਿੰਘ ਮੰਡੇਰ, ਜਿਹੜੇ ਕਿ ਇਸ ਜਿਹੜੇ ਵਿਰਾਸਤੀ ਲੋਕ ਸਾਜ਼ਾਂ ਦੇ ਨਾਲ ਆਪਣੀ ਕਲਾ ਦਾ ਮੁਜ਼ਾਹਰਾ ਕਰਦੇ ਨੇ। ਆਪਾਂ ਨਵਜੋਤ ਸਿੰਘ ਮੰਡੇਰ ਜੀ ਹੁਣਾਂ ਨਾਲ ਗੱਲਬਾਤ ਕਰਾਂਗੇ ਤੇ ਔਰ ਤੁਹਾਨੂੰ ਇਹ ਵਿਰਾਸਤੀ ਸਾਜ਼ਾਂ ਦੇ ਨਾਲ ਜਿਹੜੀ ਹੈਗੀ ਆ ਉਹ ਜਿਹੜਾ ਹੈਗਾ ਉਹਨਾਂ ਦੀਆਂ ਕਵਿਤਾਵਾਂ ਜਾਂ ਵਾਰਾਂ, ਉਸ ਤਰ੍ਹਾਂ ਦੀ ਵਿਰਾਸਤੀ ਗਾਇਕੀ, ਰਵਾਇਤੀ ਗਾਇਕੀ ਆ, ਉਹਦਾ ਆਪਾਂ ਤੁਹਾਨੂੰ ਜ਼ਰੂਰ ਸੁਣਾਵਾਂਗੇ। ਤੇ ਨਵਜੋਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਜਿਹੜਾ ਟੀਵੀ ਚੈਨਲ ਵੱਲੋਂ ਤੁਸੀਂ ਸਾਨੂੰ ਕਵਰ ਕਰਨ ਲਈ ਪਹੁੰਚੇ ਹੋ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਸਾਡਾ ਮੰਨਣਾ ਵੀ ਅਸੀਂ ਕਿੰਨੇ ਵੀ ਉੱਚੇ ਮਹਿਲ, ਕੋਠੀਆਂ ਖੜ੍ਹੀਆਂ ਕਰ ਲਈਏ, ਜੀ। ਅਗਰ ਉਹਨਾਂ ਦੀਆਂ ਨੀਹਾਂ ਮਜ਼ਬੂਤ ਨਹੀਂ ਹੋਣਗੀਆਂ, ਜੀ। ਤਾਂ ਉਹ ਸਥਿਰ ਨਹੀਂ ਰਹਿੰਦੀਆਂ। ਜੀ। ਸਾਡੀਆਂ ਜਿਹੜੀਆਂ ਨੀਹਾਂ ਨੇ, ਸਾਡੀਆਂ ਜਿਹੜੀਆਂ ਜੜ੍ਹਾਂ ਨੇ, ਉਹ ਸਾਡੀ ਵਿਰਾਸਤ ਆ। ਵਾਹ। ਇਸ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵਿਰਾਸਤ ਦੇ ਵਿੱਚੋਂ ਕੁਛ ਕੁ ਜਿੰਨਾ ਕੁ ਅਸੀਂ ਸੇਵਾ ਕਰ ਸਕਦੇ ਹਾਂ, ਵਿਰਾਸਤੀ ਸੰਗੀਤ ਦੀਆਂ ਜੋ ਅਹਿਮ ਵੰਨਗੀਆਂ ਨੇ, ਜੀ। ਜਿਹੜੀਆਂ ਪੁਰਾਣਾ ਸਾਡੇ ਅਖਾੜਿਆਂ ਦਾ ਸ਼ਿੰਗਾਰ ਰਹੀਆਂ ਨੇ। ਜੀ। ਲੋਕ ਅਖਾੜੇ ਪਿੰਡਾਂ ਦੇ ਵਿੱਚ ਲੱਗਦੇ ਸੀ, ਲੋਕ ਮੇਲਿਆਂ 'ਚ ਲੱਗਦੇ ਸੀ, ਉਹਨਾਂ ਦਾ ਸ਼ਿੰਗਾਰ ਰਹੀਆਂ ਨੇ। ਪਰ ਅੱਜ ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਉਹ ਪੁਰਾਣੇ ਗਵੱਈਏ ਘਟਦੇ ਜਾ ਰਹੇ ਨੇ। ਜੀ। ਤਾਂ ਉਹਨਾਂ ਦੀਆਂ ਦੋ ਅਹਿਮ ਵੰਨਗੀਆਂ, ਜਿਹਦੇ ਵਿੱਚ ਇੱਕ ਤੂੰਬੇ ਅਲਗੋਜ਼ੇ ਦੀ ਗਾਇਕੀ ਆ, ਜੀ, ਜੀ। ਤੇ ਇੱਕ ਲੋਕ ਢਾਡੀ ਕਲਾ। ਜੀ। ਮੈਂ ਇੱਥੇ ਜ਼ਰੂਰ ਦੱਸ ਦੇਣਾ ਚਾਹੁੰਦਾ ਵੀ ਜਦੋਂ ਢਾਡੀ ਸ਼ਬਦ ਦਾ ਜ਼ਿਕਰ ਆਉਂਦਾ ਤਾਂ ਹਰ ਇੱਕ ਦੇ ਜ਼ਿਹਨ ਦੇ ਵਿੱਚ ਇਹੀ ਗੱਲ ਆਉਂਦੀ ਹੈ ਵੀ ਢਾਡੀ ਗੁਰੂ ਘਰਾਂ ਦੇ ਵਿੱਚ ਸਿੱਖੀ ਦੇ ਪ੍ਰਚਾਰ ਲਈ ਹੁੰਦੇ ਆ। ਜੀ। ਪਰ ਅਸਲ ਵਿੱਚ ਢਾਡੀ ਕਲਾ ਜਿਹੜੀ ਉਹ ਸਿੱਖੀਜ਼ਮ ਤੋਂ ਵੀ ਪਹਿਲਾਂ ਦੀ ਆ।
ਜੀ, ਜੀ।
ਉਹਦਾ ਸਭ ਤੋਂ ਵੱਡਾ ਸਬੂਤ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦੇ ਵਿੱਚ ਢਾਡੀ ਸ਼ਬਦ ਦਾ ਜ਼ਿਕਰ ਆ। ਜੀ। ਸਿੱਖੀ ਨਾਲ ਨਾਤਾ ਕਦੋਂ ਜੁੜਿਆ? ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਧਾਰਨ ਕਰੀਆਂ। ਜੀ। ਤਾਂ ਉਹਨਾਂ ਨੇ ਇਸ ਕਲਾ ਦੀ ਅਹਿਮੀਅਤ ਨੂੰ ਸਮਝਿਆ। ਉਹਨਾਂ ਨੇ ਮੁਰਦਾ ਕੌਮ ਦੇ ਵਿੱਚ ਜੋਸ਼ ਭਰਨ ਦੇ ਲਈ ਉਸ ਸਮੇਂ ਦੇ ਜਿਹੜੇ ਪ੍ਰਸਿੱਧ ਢਾਡੀ ਸੀ, ਉਹ ਮੁਸਲਮ ਢਾਡੀ ਸੀ, ਨੱਥਾ ਤੇ ਅਬਦੁੱਲਾ। ਜੀ। ਉਹਨਾਂ ਨੂੰ ਆਪਣੇ ਦਰਬਾਰ ਦੇ ਵਿੱਚ ਬੁਲਾਇਆ ਤੇ ਉੱਥੇ ਸੁਸ਼ੋਭਿਤ ਕਰਿਆ। ਇਤਿਹਾਸਕਾਰ ਦੱਸਦੇ ਨੇ ਵੀ ਇੰਨਾ ਸਨਮਾਨ ਕੀਤਾ ਗਿਆ ਉਹਨਾਂ ਦਾ, ਉਹਨਾਂ ਢਾਡੀਆਂ ਨੂੰ ਹਾਥੀਆਂ ਤੇ ਬਿਠਾ ਕੇ ਉੱਤੇ ਫੁੱਲਾਂ ਦੀ ਵਰਖਾ ਕਰਦਿਆਂ, ਵਾਹ, ਤਾਂ ਦਰਬਾਰ 'ਚ ਲਿਆਂਦਾ ਗਿਆ।
ਜੀ, ਜੀ, ਜੀ।
ਸੋ ਇਹ ਢਾਡੀ ਕਲਾ ਜਿਹੜੀ ਜਿੱਥੇ ਇਸ ਦੇ ਵਿੱਚ ਸਿੱਖ ਇਤਿਹਾਸ, ਗੁਰਬਾਣੀ ਦਾ ਪ੍ਰਚਾਰ ਅੱਜ ਦੇਸ਼ ਵਿਦੇਸ਼ ਤੱਕ ਹੋ ਰਿਹਾ, ਉੱਥੇ ਇਸ ਢਾਡੀ ਕਲਾ ਦੇ ਵਿੱਚ ਜਿਹੜੀ ਲੋਕ ਢਾਡੀ ਕਲਾ ਇਸ ਦੀ ਇੱਕ ਵੰਨਗੀ ਆ, ਉਸ ਦੇ ਵਿੱਚ ਜਿਹੜੀਆਂ ਸਾਡੀਆਂ ਜਿੰਨੇ ਵੀ, ਚਾਹੇ ਉਹ ਕੋਈ ਭਗਤਾਂ ਦੀਆਂ ਗੱਲਾਂ ਨੇ, ਭਾਵੇਂ ਪੂਰਨ ਭਗਤ ਦੀ ਗੱਲ ਆ, ਭਾਵੇਂ ਉਹ ਕੌਲਾਂ ਭਗਤਣੀ ਦੀ ਗੱਲ ਆ, ਭਾਵੇਂ ਉਹ ਹੀਰ ਰਾਂਝਾ, ਜਿਹੜੇ ਪ੍ਰੀਤ ਕਹਾਣੀਆਂ ਨੇ ਸਾਡੀਆਂ, ਹੀਰ ਰਾਂਝਾ, ਸੱਸੀ ਪੁੰਨੂ, ਭਾਵੇਂ ਮਿਰਜ਼ਾ ਸਾਹਿਬਾਂ, ਦੁੱਲਾ ਭੱਟੀ, ਜਿਉਣਾ ਮੌੜ, ਸਾਰਾ ਕੁਝ ਇਹਨਾਂ ਦੇ ਵਿੱਚ ਗਾਇਆ ਜਾਂਦਾ ਤੇ ਲੋਕ ਮੇਲਿਆਂ ਦਾ ਸ਼ਿੰਗਾਰ ਬਣਦੇ ਨੇ।
ਜੀ, ਜੀ। ਨਵਜੋਤ ਜੀ, ਆਮ ਤੌਰ ਤੇ ਹੁਣ ਤੁਸੀਂ ਦੱਸਿਆ ਹੀ ਹੈ ਵੀ ਸ਼ੁਰੂਆਤ ਜਿਹੜੇ ਹੈਗੇ ਸੀਗੇ, ਜਿਨ੍ਹਾਂ ਤੋਂ ਗੁਰੂ ਸਾਹਿਬ ਨੇ ਢਾਡੀ ਦਾ ਜਿਹੜੀਆਂ ਵਾਰਾਂ ਗਵਾਈਆਂ ਸੀਗੀਆਂ ਜੋਸ਼ ਭਰਨ ਵਾਸਤੇ, ਜਿਹੜੀ ਉਸ ਖਾਲਸਾ ਸਿੱਖ ਫੌਜ ਦੇ ਵਿੱਚ ਜਿਹੜੀ ਉਸ ਸਮੇਂ ਜ਼ੁਲਮ ਦਾ ਟਾਕਰਾ ਕਰਨ ਲਈ ਮੀਰੀ ਪੀਰੀ ਦੀ ਜਦੋਂ ਤਲਵਾਰ ਪਹਿਨੀ ਆ ਗੁਰੂ ਸਾਹਿਬ ਨੇ, ਤਾਂ ਪਰ ਉਸ ਸਮੇਂ ਮੁਸਲਮ ਸੀਗੇ ਤੁਸੀਂ ਦੱਸਿਆ। ਪਰ ਹੁਣ ਤੱਕ ਪਿਛਲੇ ਦਹਾਕਿਆਂ ਤੱਕ ਦੇਖਿਆ ਜਾਈਏ, ਜਿਹੜੇ ਕਿ ਇਹ ਰਵਾਇਤੀ ਗਾਇਕੀਆਂ ਤੇ ਉਹ ਜਿਹੜਾ ਉਹਨਾਂ ਦੇ ਵਿੱਚ ਜਿਹੜਾ ਆਪਣਾ ਹੁਣ ਬਾਅਦ ਦੇ ਵਿੱਚ ਤਾਂ ਚਲੋ ਉਸ ਦੇ ਵਿੱਚ ਜਾਤਾਂ ਪਾਤਾਂ ਆ ਗਈਆਂ, ਜਾਣੀ ਕਿ ਜੱਟਾਂ ਦੇ ਮੁੰਡੇ ਜਾਂ ਆਪਾਂ ਕਹੀਏ ਪੰਜਾਬੀ ਖਾਸ ਕਰਕੇ ਉਹ ਜਿਹੜੇ ਹੈਗੇ ਆ, ਨਹੀਂ ਅੱਗੇ ਆਏ। ਜਾਂ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਾਂ ਆਪਾਂ ਦੇਖਦੇ ਹਾਂ ਫਲਾਨਾ ਘਰਾਣਾ ਵਾ, ਜਿਹੜਾ ਪਟਿਆਲਾ ਘਰਾਣਾ ਵਾ, ਉਹ ਮੁਸਲਮਾਨਾਂ ਨਾਲ ਰਿਲੇਟਡ ਹੋਇਆ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਥੋੜ੍ਹਾ ਜਿਹਾ ਪਿੱਛੇ ਨੂੰ ਝਾਤ ਮਾਰੀਏ, ਉਹਦੇ ਤੇ ਜਿਵੇਂ ਕਵੀਸਰ ਹੁੰਦੇ ਸੀਗੇ, ਸ਼੍ਰੋਮਣੀ ਕਵੀ ਸੀਗੇ, ਕਵੀਸਰ ਸੀਗੇ ਕਰਨੈਲ ਸਿੰਘ ਪਾਰਸ ਜੀ, ਰਾਮੂਵਾਲੀਆ ਸਾਹਿਬ ਦੇ ਜਿਹੜੇ ਪਿਤਾ ਸੀ, ਤੇ ਆਪਣੇ ਜਿਨ੍ਹਾਂ ਨੇ ਸਿੱਖ ਇਤਿਹਾਸ ਸਾਂਭਿਆ, ਕਿਉਂਕਿ ਉਸ ਸਮੇਂ ਰਾਈਟਰ ਵੀ ਭੱਜ ਚੁੱਕੇ ਸੋਹਣ ਸਿੰਘ ਸੀਤਲ ਜੀ ਹੋਣੀ, ਉਹ ਕੁਛ ਕੁ ਜਿਹੜੇ ਹੈਗੇ ਆ ਢਾਡੀ ਕਵੀਸਰ ਸੀ। ਪਰ ਇਹ ਤੁਹਾਨੂੰ ਚੇਟਕ ਕਿਵੇਂ ਲੱਗੀ, ਜਿਹੜਾ ਕਿ ਤੁਸੀਂ ਅੱਜ ਨੌਜਵਾਨ ਪੀੜ੍ਹੀ ਦੇ, ਅੱਜ ਦੀ ਉਸ ਪੀੜ੍ਹੀ ਦੇ ਹੋ ਜਦੋਂ ਕਿ ਪੌਪ ਭਾਰੂ ਆ, ਤੇ ਇਹ ਚੇਟਕ ਕਿੱਥੋਂ ਲੱਗੀ ਤੁਹਾਨੂੰ? ਇਹ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਇਹਦੇ ਬਾਰੇ।
ਸਾਡਾ ਜੀ, ਮੇਰਾ ਪਿੰਡ ਜਰਗ ਆ ਜੀ, ਜਿਹੜਾ ਕਿ ਮੇਲੇ ਕਰਕੇ ਮਸ਼ਹੂਰ ਆ।
ਜੀ।
ਤੁਸੀਂ ਲੋਕ ਬੋਲੀਆਂ ਵੀ ਸੁਣੀਆਂ ਨੇ, ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਜਾਂ ਜਿਹੀ ਤੇਰੀ ਗੁੱਤ ਦੇਖ ਲਈ ਤੇ ਆਹ ਦੇਖਿਆ ਜਰਗ ਦਾ ਮੇਲਾ।
ਲੂੰ। ਵਾਹ ਵਾਹ। ਜੀ।
ਸੋ ਮੇਲੇ ਦੇ ਵਿੱਚ ਸ਼ੁਰੂ ਤੋਂ, ਪੁਰਾਤਨ ਸਮੇਂ ਤੋਂ ਜਿਹੜਾ ਵਿਰਾਸਤੀ ਗਾਇਕੀ ਦਾ ਅਖਾੜਾ ਲੱਗਦਾ।
ਜੀ।
ਔਰ ਅੱਜ ਵੀ ਲੱਗ ਰਿਹਾ। ਹਾਂ। ਅੱਜ ਦੇ ਸਮੇਂ ਵੀ ਉਹ ਲੱਗਦਾ।
ਛਪਾਰ ਦਾ ਮੇਲਾ, ਜਰਗ ਦਾ ਮੇਲਾ, ਮਾਲਵੇ ਦੇ
ਜਰਗ ਦੇ ਮੇਲੇ ਤੇ ਸਾਡੇ ਕੋਲੇ ਜੀ, ਸਾਡੇ ਪਰਿਵਾਰ ਦੇ ਵਿੱਚ ਤਿੰਨ ਪੀੜ੍ਹੀਆਂ 'ਚ ਸਰਪੰਚੀ ਰਹੀ।
ਜੀ।
ਸਾਡੇ ਬਾਬਾ ਜੀ ਸਰਦਾਰ ਅਮਰ ਸਿੰਘ ਜੀ, ਉਹ 25 ਸਾਲ ਪਿੰਡ ਦੇ ਸਰਪੰਚ ਰਹੇ।
ਜੀ।
ਮੇਰੇ ਪਿਤਾ ਜੀ ਸਵਰਗਵਾਸੀ ਪ੍ਰਿੰਸੀਪਲ ਹਰਦੇਵ ਸਿੰਘ ਜਰਗ, ਉਹ ਪਿੰਡ ਦੇ ਸਰਪੰਚ ਰਹੇ। ਮੇਰੇ ਘਰੋਂ ਪ੍ਰਿੰਸੀਪਲ ਜਸਵੀਰ ਕੌਰ ਮੰਡੇਰ, ਉਹ ਜਰਗ ਪਿੰਡ ਦੇ ਸਰਪੰਚ ਰਹੇ।
ਵਾਹ।
ਹੁਣ ਤਾਂ ਗਵੱਈਆਂ ਕੋਲੇ ਸਾਧਨ ਹੋ ਗਏ ਜਾਂ ਕਮਾਈਆਂ ਵਧ ਗਈਆਂ ਜਾਂ ਸਾਧਨ ਦੀ ਬਹੁਤਾਤ ਹੋ ਗਈ, ਪਰ ਪਿਛਲੇ ਸਮੇਂ 'ਚ ਜਿਹੜੇ ਗਵੱਈਏ ਸੀ, ਉਹਨਾਂ ਕੋਲੇ ਸਾਧਨਾਂ ਦੀ ਕਮੀ ਸੀ ਔਰ ਦੂਰ ਨੇੜਿਓਂ ਆਉਂਦੇ ਸੀ। ਤਾਂ ਉਹ ਸਾਡੀ ਖੁਸ਼ਨਸੀਬੀ ਹੁੰਦੀ ਸੀ ਵੀ ਜੋ ਕਿ ਜਿਹੜੇ ਗਵੱਈਏ ਗਾਉਣ ਤੋਂ ਬਾਅਦ, ਅਖਾੜੇ ਦੇ ਵਿੱਚ ਗਾਉਣ ਤੋਂ ਬਾਅਦ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਸਾਨੂੰ ਮਿਲ ਜਾਂਦਾ ਸੀ।
ਵਾਹ।
ਉਹ ਘਰੇ ਰੁਕਦੇ ਸੀ। ਜੇ ਮੰਨ ਕੇ ਚੱਲੋ ਵੀ ਅਖਾੜੇ ਦੇ ਵਿੱਚ 10-12 ਜੁੱਟ ਆਏ ਹੋਏ ਨੇ, 12 ਜੁੱਟਾਂ ਦਾ ਮਤਲਬ 15 ਜਾਂ 20 ਕਲਾਕਾਰ, ਤਿੰਨ ਤਿੰਨ ਚਾਰ ਚਾਰ ਇੱਕ 'ਚ ਹੁੰਦੇ ਨੇ।
ਜੀ।
ਉਹਨਾਂ ਦੇ ਵਿੱਚੋਂ ਜ਼ਿਆਦਾਤਰ ਲਗਭਗ 70-75% ਜਿਨ੍ਹਾਂ ਨੇ ਰੁਕਣਾ ਹੁੰਦਾ ਸੀ, ਉਹ ਸਾਡੇ ਘਰੇ ਰੁਕਦੇ ਸੀ।
ਜੀ।
ਔਰ ਉੱਥੇ ਮੇਰੇ ਪਿਤਾ ਜੀ ਸਵਰਗਵਾਸੀ ਪ੍ਰਿੰਸੀਪਲ ਹਰਦੇਵ ਸਿੰਘ, ਉਹ ਯੂਨੀਵਰਸਿਟੀ ਪੜ੍ਹਦੇ ਰਹੇ ਉਸ ਸਮੇਂ ਜਦੋਂ ਪਿੰਡਾਂ ਦੇ ਲੋਕ ਬਹੁਤ ਘੱਟ ਯੂਨੀਵਰਸਿਟੀਆਂ 'ਚ ਜਾਂਦੇ ਸੀ। 1970-71 ਦੇ ਵਿੱਚ ਉਹ ਪੰਜਾਬੀ ਯੂਨੀਵਰਸਿਟੀ ਪੜ੍ਹਦੇ ਸੀ।
ਜੀ।
ਤਾਂ ਉਹਨਾਂ ਦੇ ਵੀ ਦੋਸਤ ਆਏ ਹੋਣੇ ਤੇ ਸ਼ਾਮ ਨੂੰ ਜਿੱਥੇ ਉਹਨਾਂ ਦਾ ਪ੍ਰਸ਼ਾਦਾ ਪਾਣੀ ਉਹਨਾਂ ਨੇ ਛਕਣਾ, ਉਸ ਤੋਂ ਬਾਅਦ ਅਖਾੜੇ ਤੋਂ ਬਾਅਦ ਘਰ 'ਚ ਦੁਬਾਰਾ ਫੇਰ ਮਹਿਫਲ ਲੱਗ ਜਾਂਦੀ ਸੀ, ਦੁਬਾਰਾ ਫੇਰ ਸੰਗੀਤ ਸ਼ੁਰੂ ਹੋ ਜਾਂਦਾ ਸੀ। ਬਸ ਬਚਪਨ 'ਚ ਨਾਲੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਫਿਰੀ ਜਾਣਾ, ਨਾਲੇ ਸੁਣਦੇ ਜਾਣਾ, ਉੱਥੋਂ ਹੀ ਲੱਗਣ ਲੱਗ ਗਈ। ਤੇ ਮੇਰੇ ਪਿਤਾ ਜੀ ਦਾ ਬਹੁਤ ਵੱਡਾ ਰੋਲ ਆ, ਉਹਨਾਂ ਨੂੰ ਵੀ ਸ਼ੌਕ ਸੀ ਵੀ ਅਸੀਂ ਸਾਡੀ ਇਹ ਵਿਰਾਸਤ ਨੂੰ ਸੰਭਾਲ ਕੇ ਅੱਗੇ ਵਧਾਈਏ।
ਜੀ।
ਉਹ ਜਿੱਥੇ ਆਪ ਕਵਿਤਾ ਲਿਖਦੇ ਸੀ, ਬੋਲਦੇ ਸੀ, ਗਾਉਂਦੇ ਸੀ, ਤੇ ਭਾਵੇਂ ਕਿੱਤਾਕਾਰੀ ਦੇ ਤੌਰ ਤੇ ਤਾਂ ਉਹਨਾਂ ਨੇ ਨਹੀਂ ਕੁਛ ਅਪਣਾਇਆ, ਪਰ ਉਹਨਾਂ ਦਾ ਇੱਛਾ ਸੀ। ਉਹਨਾਂ ਨੇ ਮੈਨੂੰ ਉਸ ਸਮੇਂ ਦੇ ਆਪਣੇ ਜਿਹੜੇ ਪ੍ਰਸਿੱਧ ਸਰੰਗੀ ਵਾਦਕ ਸੀ, ਸਵਰਗਵਾਸੀ ਗੁਰਨਾਮ ਸਿੰਘ ਗੋਪਾਲਪੁਰ, ਤੇ ਉਹਨਾਂ ਕੋਲੋਂ ਮੈਨੂੰ ਬਕਾਇਦਾ ਉਸਤਾਦੀ ਸ਼ਾਗਿਰਦੀ ਦੀ ਰਸਮ ਕਰਦਿਆਂ ਉਹਨਾਂ ਕੋਲ ਮੈਂ ਸਰੰਗੀ ਸਿੱਖੀ।
ਜੀ। ਜੀ।
ਆਪਣੇ ਸਕੂਲ ਦੇ ਟਾਈਮ ਤੋਂ ਸ਼ੁਰੂ ਹੋ ਗਿਆ ਔਰ ਕਾਲਜ ਪੜ੍ਹਦਿਆਂ ਤਾਂ ਮੈਂ ਯੂਨੀਵਰਸਿਟੀ ਦੇ ਵਿੱਚ ਜਿਹੜੇ ਯੂਥ ਫੈਸਟੀਵਲ ਦੇ ਵਿੱਚ ਲੋਕ ਸਾਜ਼ ਵਜਾਉਣ ਦੇ ਮੁਕਾਬਲਿਆਂ 'ਚ ਮੈਂ ਇਨਾਮ ਜਿੱਤੇ ਜੀ, ਤੇ ਗਾਇਕੀ ਦੇ ਵਿੱਚ ਮੈਂ ਇਨਾਮ ਜਿੱਤੇ। ਬਸ ਉਦੋਂ ਤੋਂ ਲਗਾਤਾਰ ਚੱਲਦੇ ਆ ਰਹੇ ਹਾਂ ਤੇ ਉਸ ਤੋਂ ਬਾਅਦ ਹੌਲੀ ਹੌਲੀ ਚੱਲਦੇ ਬਹੁਤ ਵੱਡੇ ਪੱਧਰ ਤੇ ਇਸ ਨੂੰ ਕਿੱਤੇ ਦੇ ਤੌਰ ਤੇ ਨਹੀਂ ਬਣਾਇਆ, ਸਿਰਫ ਇੱਕ ਮਿਸ਼ਨ ਇਹੀ ਲੈ ਕੇ ਚੱਲੇ ਹਾਂ, ਕਿਉਂਕਿ ਕੋਈ ਸਮਾਂ ਸੀ ਜਦੋਂ ਜਿਹੜੇ ਵਿਰਾਸਤੀ ਗਾਉਣ ਵਾਲੇ ਜਿਹੜੇ ਲੋਕ ਢਾਡੀ ਸੀ, ਉਹਨਾਂ ਨੂੰ ਰਾਜੇ ਮਹਾਰਾਜੇ ਜਗੀਰਾਂ ਵੀ ਦਿੰਦੇ ਸੀ, ਦਰਬਾਰੀ ਢਾਡੀਆਂ ਵਜੋਂ ਨਵਾਜ਼ਦੇ ਸੀ। ਪਰ ਹੌਲੀ ਹੌਲੀ ਉਹ ਅੱਜ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਉਹ ਸਿਰਫ ਤਿੰਨ ਚਾਰ ਕੁ ਗਰੁੱਪ ਰਹਿ ਗਏ ਆ। ਸਿੱਖ ਸਟੇਜਾਂ ਤੇ ਗਾਉਣ ਵਾਲੇ ਢਾਡੀ ਤਾਂ ਸੈਂਕੜਿਆਂ ਦੀ ਗਿਣਤੀ 'ਚ ਨੇ, ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਵੱਡਾ ਕੰਮ ਕਰ ਰਹੇ ਨੇ, ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਪਰ ਲੋਕ ਅਖਾੜਿਆਂ ਦੇ ਵਿੱਚ ਗਾਉਣ ਵਾਲੇ ਜਿਹੜੇ ਲੋਕ ਢਾਡੀ ਨੇ, ਉਹ ਤਿੰਨ ਚਾਰ ਗਰੁੱਪ ਰਹਿ ਗਏ। ਤਾਂ ਅਸੀਂ ਜਦੀ ਲੱਗੇ ਹਾਂ ਤੇ ਹੌਲੀ ਹੌਲੀ ਮੇਰੇ ਕੋਲੇ ਕਾਫੀ ਬੱਚੇ ਜਿਹੜੇ ਸਿੱਖਦੇ ਗਏ, ਪਰ ਜਿਵੇਂ ਕਹਿੰਦੇ ਹੁੰਦੇ ਨੇ ਵੀ ਜਦੋਂ ਕੋਈ ਕਿਸੇ ਦਾ ਰੁਜ਼ਗਾਰ ਨਹੀਂ ਚੱਲਦਾ, ਉਦੋਂ ਬਾਅਦ 'ਚ ਕੋਈ ਹੋਰ ਗਾਇਕੀ ਉਹਨਾਂ ਨੇ ਅਪਣਾ ਲਈ। ਮੈਂ ਕਾਲਜਾਂ 'ਚ ਕੋਚਿੰਗ ਦਿੰਦਾ ਰਿਹਾ, ਜਾਂਦਾ ਰਿਹਾ। ਤੇ ਉਸ ਤੋਂ ਬਾਅਦ ਮੇਰੇ ਬੇਟੇ ਦੋਨੋਂ ਨਾਲ ਬੈਠੇ ਆ।
ਅੱਛਾ ਜੀ।
ਵੱਡਾ ਬੇਟਾ ਜਸਕੰਵਰ ਸਿੰਘ ਮੰਡੇਰ ਤੇ ਛੋਟਾ ਨਵਕੰਵਰ ਸਿੰਘ ਮੰਡੇਰ।
ਜੀ।
ਇਹ ਜਦੋਂ ਨਾਲ ਹੋਏ ਤੇ ਇਹਨਾਂ ਦੇ ਨਾਲ, ਇਹਨਾਂ ਨੇ ਨਾਲ ਦੂਜੀ ਵੰਨਗੀ ਦੋਤਾਰਾ ਛੋਟੇ ਬੇਟੇ ਨੇ ਸਿੱਖਿਆ।
ਵਾਹ।
ਤੇ ਮੇਰੇ ਪਿਆਰੇ ਵਿਦਿਆਰਥੀ ਨੇ ਮਨਪ੍ਰੀਤ ਸਿੰਘ ਬੈਠਾ ਸਾਹਮਣੇ, ਇਹ 11 ਸਾਲਾਂ ਤੋਂ ਕਾਲਜ ਸਮੇਂ ਮੇਰੇ ਨਾਲ ਦਾ, ਜਦੋਂ BA first year 'ਚ ਆਇਆ ਸੀ, ਇਹ ਉੱਥੋਂ ਯੂਥ ਫੈਸਟੀਵਲ ਦੇ ਵਿੱਚ ਭਾਗ ਲੈਣ ਲਈ ਆਇਆ ਸੀ। ਮੈਂ ਕੋਚਿੰਗ ਦਿੰਦਾ ਸੀ, ਮੈਨੂੰ ਇਹਦੀ ਆਵਾਜ਼ 'ਚ ਦਮ ਲੱਗਿਆ, ਵਧੀਆ ਲੱਗਿਆ ਤੇ ਇਹਨੇ ਵੀ ਦ੍ਰਿੜਤਾ ਦਿਖਾਈ, ਨਹੀਂ ਤਾਂ ਬਹੁਤ ਸਾਰੇ ਆਏ ਤੇ ਚਲੇ ਵੀ ਗਏ। ਤੇ ਮਨਿੰਦਰਾ ਲਗਭਗ ਇਹਨੂੰ ਵੀ 5-6 ਸਾਲ ਹੋ ਗਏ, ਇਹਦੇ ਦਾਦਾ ਜੀ ਵੀ ਅਲਗੋਜ਼ਾ ਵਜਾਉਂਦੇ ਸੀਗੇ।
ਵਾਹ।
ਤੇ ਅੱਜ ਇਹ ਵਧੀਆ ਅਲਗੋਜ਼ਾ ਵਾਦਕ ਆ, ਅਲਗੋਜ਼ਿਆਂ ਦੇ ਸਿਰ ਤੇ ਇਹ ਜਹਾਜ਼ ਦਾ ਵੀ ਝੂਟਾ ਲਾਇਆ, ਦੁਨੀਆ ਦੇ ਵਿੱਚ ਨਾਂ ਵੀ ਇਹਦਾ ਹੋ ਰਿਹਾ। ਤੇ ਅਸੀਂ ਸਾਰੇ ਰਲ ਕੇ, ਅਸੀਂ ਮਤਲਬ ਇੱਕ ਨਹੀਂ, ਅਸੀਂ ਜਿਹੜਾ ਅੱਠ ਬੰਦਿਆਂ ਦਾ ਕੰਮ ਆ, ਅਸੀਂ ਪੰਜ ਜਾਣੇ ਕਰੀ ਜਾਂਦੇ ਹਾਂ। ਅਸੀਂ ਦੋਏ ਵੰਨਗੀਆਂ। ਤਿੰਨ ਚਾਰ ਬੰਦੇ ਆ ਜਿਹੜੇ ਉਹ ਜਿਹੜਾ ਤੂੰਬੇ ਅਲਗੋਜ਼ੇ ਦੀ ਗਾਇਕੀ 'ਚ ਹੁੰਦੇ ਨੇ, ਤਿੰਨ ਚਾਰ ਇਹ ਢਾਡੀ ਕਲਾ 'ਚ ਹੁੰਦੇ, ਅਸੀਂ ਪੰਜੇ ਜਾਣੇ ਉਹ ਦੋਏ ਵੰਨਗੀਆਂ ਤੇ ਅਸੀਂ ਕੰਮ ਕਰ ਰਹੇ ਹਾਂ ਔਰ ਬਹੁਤ ਵੱਡਾ ਅੱਜ ਪਿਆਰ ਵੀ ਮਿਲ ਰਿਹਾ।
ਪਰ ਤੁਹਾਡਾ ਨਾ ਇਹ ਕਾਫੀ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਵੀ ਜਦੋਂ ਤੁਸੀਂ ਆਮ, ਭਾਵੇਂ ਤੁਹਾਡਾ ਕਿੱਤਾ ਨਹੀਂ ਹੈਗਾ, ਤੁਸੀਂ ਸ਼ੌਂਕ ਦੇ ਤੌਰ ਤੇ ਇਹ ਗਾਉਂਦੇ ਆ, ਉਂਝ ਲੋਕ ਤੁਹਾਨੂੰ ਰਿਸਪੈਕਟ ਵਜੋਂ ਸੱਦਦੇ ਆ ਕਈ ਪ੍ਰੋਗਰਾਮਾਂ ਤੇ। ਉਹ ਸੋਸ਼ਲ ਮੀਡੀਆ ਤੇ ਆਮ ਅਸੀਂ ਵੀਡੀਓ ਦੇਖੀਆਂ ਕਿ ਉਹਨਾਂ ਨੂੰ ਦੇਖ ਕੇ ਕੀ ਵੱਡੇ ਬਾਲੀਵੁੱਡ, ਪਾਲੀਵੁੱਡ, ਕਿਉਂਕਿ ਅਜਿਹੀਆਂ ਜਿਹੜੀਆਂ ਰਵਾਇਤੀ ਗਾਇਕੀਆਂ ਨੇ ਉਹ ਵਿਛੜ ਚੁੱਕੀਆਂ ਨੇ, ਉਹਨਾਂ ਦੀ ਬਹੁਤ ਲੋੜ ਆ, ਜਾਣੀ ਕਿ ਉਹ ਹੁਣ ਉਹੋ ਜਿਹੇ ਫਨਕਾਰ ਨਹੀਂ ਹੈਗੇ। ਕੀ ਸੱਦਾ ਆਇਆ, ਅਪਰੋਚ ਆਈ ਤੁਹਾਨੂੰ ਕਿਸੇ ਜਾਂ ਫਿਲਮ ਵਗੈਰਾ ਜਾਂ ਵੱਖਰੀ ਐਲਬਮ ਵਗੈਰਾ ਕਰਨ ਦੀ?
ਬਹੁਤ ਸਾਰਾ ਪਿਆਰ ਆ ਜਿਹੜਾ ਜੀ, ਬਹੁਤ ਸਾਰੇ ਫੋਨ ਆਉਂਦੇ ਨੇ, ਫਿਲਮੀ ਕਲਾਕਾਰਾਂ ਦੇ ਆਉਂਦੇ ਨੇ। ਅੱਜ ਅਸੀਂ ਜਿੱਥੇ ਬੈਠੇ ਹਾਂ, ਜਿਹੜਾ ਗਾਇਕੀ ਦਾ ਵੱਡਾ ਨਾਂ, ਲੇਖਣੀ ਦਾ ਵੱਡਾ ਨਾਂ ਬਾਪੂ ਕਰਨੈਲ ਸਿੰਘ ਜੀ ਪਾਰਸ ਰਾਮੂਵਾਲੀਆ, ਜਿਨ੍ਹਾਂ ਨੂੰ ਆਪਾਂ ਪੰਜਾਬੀ ਵਿਰਾਸਤ ਦਾ ਪਾਰਸ ਕਹਿ ਸਕਦੇ ਹਾਂ।
ਵਾਹ ਜੀ।
ਉਹਨਾਂ ਦੇ ਨਾਂ ਨਾਲ ਪਾਰਸ ਨਹੀਂ ਲੱਗਦਾ, ਉਹ ਵਾਕਈ ਪਾਰਸ ਸੀ। ਜਿਹੜੇ ਜਿਹੜੇ ਉਹਨਾਂ ਨਾਲ ਲੱਗਦੇ ਗਏ, ਉਹ ਤਰਦੇ ਗਏ। ਬਹੁਤ ਵੱਡੇ ਕਲਾਕਾਰ ਉਹਨਾਂ ਨੇ ਪੈਦਾ ਕਰੇ। ਉਹਨਾਂ ਦਾ ਇਹ ਗ੍ਰਹਿ, ਉਹਨਾਂ ਦੇ ਬੇਟੇ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਬਲਵੰਤ ਸਿੰਘ ਰਾਮੂਵਾਲੀਆ ਜੀ, ਹਾਂਜੀ, ਜਿਹੜੇ ਕੇਂਦਰੀ ਮੰਤਰੀ ਵੀ ਰਹਿ ਚੁੱਕੇ ਨੇ ਤੇ ਇਸ ਕਲਾ ਦੇ ਵਿੱਚ ਵੀ ਵੱਡਾ, ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤਾਂ ਉਹ ਕਹਿੰਦੇ ਵੀ ਮੈਨੂੰ ਇਸ ਕਲਾ ਨੇ ਹੀ ਉੱਥੇ ਤੱਕ ਪਹੁੰਚਾਇਆ। ਜੀ। ਤਾਂ ਉਹਨਾਂ ਦੇ ਕੋਲੇ ਆਏ ਸੀ। ਇਸੇ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਨੇ, ਉਹ ਸੋਸ਼ਲ ਮੀਡੀਆ ਤੇ ਦੇਖ ਕੇ ਸਾਨੂੰ ਮਤਲਬ ਦੁਆਵਾਂ ਵੀ ਦਿੰਦੇ ਨੇ, ਸ਼ਾਬਾਸ਼ ਵੀ ਦਿੰਦੇ ਨੇ, ਪਿੱਠ ਵੀ ਥਾਪੜਦੇ ਨੇ। ਬਹੁਤ ਵੱਡੇ ਇਹਨਾਂ ਦੇ ਨਾਲ 2 ਦਿਨ ਪਹਿਲਾਂ ਹੀ ਮੇਰੀ ਫੋਨ ਤੇ ਗੱਲ ਹੋਈ, ਜੀ, ਰਾਮੂਵਾਲੀਆ ਸਾਹਿਬ ਨਾਲ। ਇਹ ਕਹਿੰਦੇ ਵੀ ਬਾਪੂ ਜੀ ਦੀ ਤੁਸੀਂ ਕਵਿਤਾ ਗਾਈ ਆ ਤੇ ਉਹਨਾਂ ਦੀ ਸਾਰੀ ਜਿਹੜੀ ਰਚਨਾਵਲੀ ਆ, ਜੀ, ਉਹ ਇੱਕ ਕਿਤਾਬ ਦੇ ਰੂਪ ਦੇ ਵਿੱਚ ਆ, ਉਹ ਤੁਹਾਨੂੰ ਦਵਾਂਗਾ। ਤੇ ਇਸ ਲਈ ਵੀ ਸਾਡੀ ਖੁਸ਼ਨਸੀਬੀ, ਜਿਵੇਂ ਕਹਿੰਦੇ ਹੁੰਦੇ ਨੇ ਵੀ ਜਦੋਂ ਸਾਨੂੰ ਪਤਾ ਲੱਗਿਆ, ਚਾਅ ਇੰਨਾ ਚੜ੍ਹਿਆ, ਅਸੀਂ 2 ਦਿਨ ਨਹੀਂ ਟੱਪਣ ਦਿੱਤੇ, ਅਸੀਂ ਇਹਨਾਂ ਕੋਲੇ ਆ ਗਏ ਵੀ ਜੀ ਇਹ ਸਾਡੇ ਲਈ ਤਾਂ ਵੱਡਾ ਖਜ਼ਾਨਾ ਇਹ ਮਿਲ ਜਾਵੇ, ਸਾਨੂੰ ਹੋਰ ਕੀ ਚਾਹੀਦਾ। ਜੀ। ਸਮੁੱਚੀ ਰਚਨਾਵਲੀ ਜਿਹੜੀ ਲਗਭਗ 423 ਪੰਨਿਆਂ ਦੀ ਕਿਤਾਬ ਆ, ਜੀ, ਜਿਹੜੀ ਬਾਪੂ ਪਾਰਸ ਜੀ ਦੀ ਪੂਰੀ ਰਚਨਾ ਉਹਦੇ 'ਚ ਲਿਖੀ ਹੋਈ ਆ, ਉਹ ਮਿਲੀ। ਇਸੇ ਤਰ੍ਹਾਂ ਬਹੁਤ ਸਾਰਾ ਪਿਆਰ। ਪਿੱਛੇ ਇੱਕ ਸਮਾਗਮ ਸੀ ਵਿਸਾਖੀ ਤੇ, ਉੱਥੇ ਪੰਜਾਬੀ ਫਿਲਮਾਂ ਦੇ ਕਲਾਕਾਰ ਨੇ ਮੈਡਮ ਗੁਰਪ੍ਰੀਤ ਭੰਗੂ, ਜੀ, ਉਹ ਸਾਡੇ ਗਾਣਿਆਂ ਦੇ ਨਾਲ ਨੱਚੇ, ਵਾਹ, ਠੱਠ ਸਾਰੰਗੀ ਦੇ ਨਾਲ। ਤੇ ਗਾਡੂ ਸਾਹਿਬ ਨੇ ਜਿਹੜੇ ਫਿਲਮਾਂ ਦੇ ਵਿੱਚ ਚੰਗਾ ਕਰੈਕਟਰ ਪੰਜਾਬੀ 'ਚ ਕਰਦੇ ਨੇ, ਉਹਨਾਂ ਦਾ ਫੋਨ ਆਇਆ। ਹੋਰ ਵੀ ਬਹੁਤ ਸਾਰੇ ਜਿਹੜੇ ਹੁਣ ਕਈ ਜਿਹੜੇ ਮਿਊਜ਼ਿਕ ਕੰਪਨੀਆਂ ਦੇ ਵੀ ਸੱਦੇ ਜਿਹੜੇ, ਜੀ, ਉਹ ਆਉਂਦੇ ਨੇ ਵੀ ਅਸੀਂ ਰਿਕਾਰਡ ਕਰਨਾ ਚਾਹੁੰਦੇ ਹਾਂ, ਪਰ ਅਸੀਂ ਇਹੀ ਕੋਸ਼ਿਸ਼ ਰਹੂਗੀ ਵੀ ਅਸੀਂ ਚਕਾਚੌਂਧ ਦੇ ਵਿੱਚ ਪੈਣ ਦੀ ਬਜਾਏ ਵਿਰਾਸਤੀ ਸਾਜ਼ਾਂ ਨੂੰ ਪ੍ਰਮੁੱਖ ਰੱਖ ਕੇ ਕੋਈ ਵੀ ਰਿਕਾਰਡਿੰਗ ਹੋਊਗੀ, ਜੀ, ਵਿਰਾਸਤ ਦੀ ਗੱਲ ਹੋਊਗੀ ਜਿਸ ਦੇ ਵਿੱਚ, ਸੰਗੀਤ ਦੇ ਵਿੱਚ, ਅਸੀਂ ਉਹੀ ਕਰਾਂਗੇ ਜੀ।
ਨਵਜੋਤ ਜੀ, ਪਹਿਲਾਂ ਆਪਾਂ ਜਿਹੜੇ ਕੰਮ ਨੂੰ ਤੁਸੀਂ ਆਏ ਹੋ, ਤੁਸੀਂ ਰਾਮੂਵਾਲੀਆ ਸਾਹਿਬ ਉਹ ਕਿਤਾਬ ਲੈ ਕੇ ਆ ਰਹੇ ਨੇ ਜਿਹੜੀ ਤੁਹਾਨੂੰ ਭੇਟ ਕਰਨੀ ਆ, ਤੁਸੀਂ ਉਹ ਪ੍ਰਾਪਤ ਕਰੋ, ਫਿਰ ਆਪਾਂ ਤੁਹਾਡੇ ਤੋਂ ਜਿਹੜੀ ਉਹ ਜਿਹੜੀ ਹੈਗੀ ਆ ਸਿੱਖਾਂਗੇ। ਔਰ ਲਓ ਜੀ, ਬਲਵੰਤ ਸਿੰਘ ਰਾਮੂਵਾਲੀਆ ਜੀ ਜਿਹੜੇ ਤੁਹਾਨੂੰ ਇਹ ਰਚਨਾਵਲੀ ਜਿਹੜੇ ਬਾਪੂ ਕਰਨੈਲ ਸਿੰਘ ਪਾਰਸ ਜੀ ਦੀ ਭੇਟ ਕਰ ਰਹੇ ਨੇ ਤੁਹਾਨੂੰ।
ਇਹ ਮੇਰੇ ਪਿਤਾ ਸਰਦਾਰ ਕਰਨੈਲ ਸਿੰਘ ਰਾਮੂਵਾਲੀਆ ਦੀ ਜਿਹੜੀ ਸਾਰੀ ਕਵੀਸ਼ਰੀ ਆ, ਉਹ ਚੰਦ ਸਿੰਘ ਜਿੰਡੀ ਤੇ ਰਣਜੀਤ ਸਿੰਘ ਸਿੱਧਵਾਂ, ਜਿਹੜੇ ਸਤਿੰਦਰਪਾਲ ਸਿੰਘ ਸਿੱਧਵਾਂ ਰੇਡੀਓ ਵਾਲੇ ਜੀ, ਟੋਰਾਂਟੋ, ਉਹਨਾਂ ਦੇ ਪਿਤਾ ਜੀ, ਉਹ ਦੋਨੋਂ ਤਿੰਨੇ ਸੁਰਗਵਾਸ ਹੋ ਗਏ, ਉਹਨਾਂ ਦੀ ਹੈ। ਇਹ ਲੜਕੇ ਮੇਰੇ ਕੋਲ ਆਏ ਸੀ, ਮੈਂ ਕਿਤਾਬ ਇਹਨਾਂ ਨੂੰ ਪਿਆਰੇ ਪਿਤਾ ਕਵੀਸ਼ਰ ਕਰਨੈਲ ਸਿੰਘ ਪਾਰਸ ਰਾਮੂਵਾਲੀਆ, ਆਪਣੀ ਮਾਤਾ ਦਲਜੀਤ ਕੌਰ, ਉਹ ਬੋਪਾਰਾਏ ਕਲਾਂ ਸਾਡੇ ਨਾਨਕੇ, ਉੱਥੋਂ ਮੈਂ ਉਹਨਾਂ ਦੀ ਯਾਦ 'ਚ, ਪਰ ਇਹ ਸਾਰੀ ਮਿਹਨਤ ਮੇਰੇ ਦੋ ਭਰਾਵਾਂ ਇਕਬਾਲ ਸਿੰਘ ਰਾਮੂਵਾਲੀਆ ਤੇ ਰਿਸ਼ਪਾਲ ਸਿੰਘ ਇਹਨੇ ਕੀਤੀ ਹੈ। ਇਕਬਾਲ ਸਿੰਘ ਰਾਮੂਵਾਲੀਆ ਸਵਰਗਵਾਸ ਹੋ ਗਏ ਹੈ, ਰਿਸ਼ਪਾਲ ਸਿੰਘ ਵਾਹਿਗੁਰੂ ਲੰਬੀ ਉਮਰ ਬਖਸ਼ੇ, ਤੇ ਹਰਚਰਨ ਸਿੰਘ ਸਾਡੇ ਵੱਡੇ ਭਰਾ, ਉਹ ਬਹੁਤ ਬਿਮਾਰ ਰਹਿੰਦੇ ਆ।
ਧੰਨਵਾਦ ਰਾਮੂਵਾਲੀਆ ਸਾਹਿਬ। ਆਪਾਂ ਹੁਣ ਨਵਜੋਤ ਜੀ, ਸਾਨੂੰ ਹੁਣ جیہڑا درشکاں نوں کوئی اجیہی نظم جیہڑی ہیگی آ سناؤ، جیہڑی کہ بہت جیہڑی سلاہی جا رہی ہے۔ جیویں تسیں کہندے سی وی اوہناں نے گدھا وی پایا، جیہڑی بالی وڈ دی ایکٹرنی ہے۔
ٹھیک ہے جٹپوری صاحب، لو تہاڈے سامنے جیہڑی ਬਹੁਤ ਹੀ ਪੁਰਾਤਨ ਗਾਇਕੀ ਹੈ, ਤੂੰਬੇ ਅਲਗੋਜ਼ੇ ਦੀ ਗਾਇਕੀ। ایہہ بیٹا جیہڑا چھوٹا وجا رہیا دوتارا۔ ਤੂੰਬੀ ਤੂੰਬੇ ਬਾਰੇ ਤਾਂ ਜਾਣਦੀ ਆ ਨਵੀਂ ਪੀੜ੍ਹੀ, ਦੁਤਾਰੇ ਬਾਰੇ ਘੱਟ ਜਾਣਦੀ ਆ, ਮੈਂ ਤਾਂ ਦੱਸ ਦੇਣਾ ਚਾਹੁੰਦਾ। ਇਹਦੇ 'ਚ ਦੁਤਾਰਾ, ਅਲਗੋਜ਼ੇ ਤੇ ਢੱਡ ਨਾਲ ਇੱਕ ਪੁਰਾਤਨ ਰੰਗ ਆ ਜਿਹੜਾ ਜਸਕੰਵਰ ਸਿੰਘ ਮੰਡੇਰ ਤੇ ਪੂਰੀ ਟੀਮ ਤੁਹਾਡੇ ਨਾਲ ਸਾਂਝੀ ਕਰ ਰਹੀ ਹੈ।
ਲੱਗੀ ਵਾਲੇ ਨਾ ਕਦੇ ਵੀ ਅੱਖ ਲਾਉਂਦੇ ਨੀ, ਤੇਰੀ ਕਿਵੇਂ ਅੱਖ ਲੱਗ ਗਈ? ਰੈਣ ਜਾਗਦੇ ਤੇ ਹੋਰਾਂ ਨੂੰ ਜਗਾਉਂਦੇ ਨੀ, ਤੇਰੀ ਕਿਵੇਂ ਅੱਖ ਲੱਗ ਗਈ?
ਇਸ ਇਸ਼ਕ ਦੇ
ਤਾਂ ਉਲਟੇ ਪਵਾੜੇ ਨੀ ਧੀਏ,
ਕੀਤੇ ਜ਼ਕਰੀਏ
ਨੇ ਇਸ਼ਕ ਦੇ ਦੋ ਫਾੜੇ ਨੀ ਧੀਏ।
ਸ਼ਾਹ ਮਨਸੂਰ
ਵਰਗੇ ਸੂਲੀ ਉੱਤੇ ਚਾੜ੍ਹੇ ਨੀ ਧੀਏ।
ਸ਼ੇਖ ਸਨਆਨ
ਕੱਢਦਾ ਸੈਂਸੀਆਂ ਦੇ ਹਾੜੇ ਨੀ ਧੀਏ।
ਭਰਿਆ ਮਾਸ ਦਾ ਪਿਆਲਾ, ਪਾਇਆ ਲੂਣ ਤੇ ਮਸਾਲਾ,
ਭੇਦ ਇਸ਼ਕ ਦਾ ਨਿਰਾਲਾ।
ਸੂਰ ਚਾਰ ਚਾਰ ਯਾਰ ਨੂੰ
ਮਨਾਉਂਦੇ ਨੀ, ਤੇਰੀ ਕਿਵੇਂ ਅੱਖ ਲੱਗ ਗਈ?
ਲੱਗੀ ਵਾਲੇ ਨਾ
ਕਦੇ ਵੀ ਅੱਖ ਲਾਉਂਦੇ ਨੀ, ਤੇਰੀ ਕਿਵੇਂ ਅੱਖ ਲੱਗ ਗਈ?
ਬੁੱਲ੍ਹੇ ਸ਼ਾਹ ਨੇ ਰੁਤਬਾ
ਪਾਇਆ ਘਰ ਵਿੱਚ ਜਾ ਕੇ ਰਾਈਆਂ ਦੇ,
ਪੜ੍ਹੀਆਂ ਬੱਕਰੇ
ਤੇ ਕਲਮਾਂ ਜਾਗੇ ਭਾਗ ਕਸਾਈਆਂ ਦੇ।
ਧੰਨੇ ਪੱਥਰ
ਵਿੱਚੋਂ ਪਾਇਆ ਚਿੱਠੇ ਦਰਗੇ ਨਾਈਆਂ ਦੇ।
ਉਹ ਤਾਂ ਚੋਰੋਂ ਕੁਤਬ
ਬਣਾਉਂਦਾ, ਬਖਸ਼ੇ ਆ ਗੁਗਨਾਈਆਂ ਦੇ।
ਤੂੰ ਕਹਿੰਦੇ ਗੌਸ ਪਾਕ ਕੀਤਾ ਬੱਚੇ ਦਾ ਮਿਲਾਪ,
ਬੇੜਾ ਬੰਨੇ ਲਾਇਆ ਆਪ।
ਦੇਗਾਂ ਮਾਂਜ ਮਾਂਜ 11ਵੀਂ
ਮਨਾਉਂਦੇ ਨੀ, ਤੇਰੀ ਕਿਵੇਂ ਅੱਖ ਲੱਗ ਗਈ?
ਲੱਗੀ ਵਾਲੇ ਨਾ ਕਦੇ ਵੀ
ਅੱਖ ਲਾਉਂਦੇ ਨੀ, ਤੇਰੀ ਕਿਵੇਂ ਅੱਖ ਲੱਗ ਗਈ?
ਰੈਣ ਜਾਗਦੇ ਤੇ
ਹੋਰਾਂ ਨੂੰ ਜਗਾਉਂਦੇ ਨੀ, ਤੇਰੀ ਕਿਵੇਂ ਅੱਖ ਲੱਗ ਗਈ?
ਇਬਰਾਹੀਮ ਨੂੰ
ਖੁਦਾ ਦਾ ਪੈਗਾਮ ਆਇਆ ਸੀ,
ਦੇ ਦੇ ਬੱਚੇ ਦੀ
ਕੁਰਬਾਨੀ ਮਸਲਾ ਏ ਫਰਮਾਇਆ ਸੀ।
ਬੰਨ੍ਹ ਲਈ ਅੱਖਾਂ ਉੱਤੇ
ਪੱਟੀ, ਗਲ ਨੂੰ ਪਾਣੀ ਲਾਇਆ ਸੀ।
ਫੜ ਲਈ ਹੱਥ ਵਿੱਚ
ਛੁਰੀ ਤੇ ਬੱਚਾ ਲੰਮਾ ਪਾਇਆ ਸੀ।
ਅਰਸ਼ੋਂ ਆ ਗਿਆ ਅਜ਼ਰਾਈਲ, ਬਾਂਹ ਤੋਂ ਫੜਿਆ ਇਸਮਾਈਲ।
ਛੇਤੀ ਦਫ਼ਾ ਕਰੋ ਜਮੀਲ।
ਪੜ੍ਹ ਕੇ ਕਲਮਾ ਸੂਰੀ ਪਿਸਤ ਗੜਾਉਂਦੇ
ਨੀ ਤੇਰੀ ਕਿਵੇਂ ਅੱਖ ਲੱਗ ਗਈ।
ਲੱਗੀ ਵਾਲੇ ਨਾ ਕਦੇ ਵੀ
ਅੱਖ ਲਾਉਂਦੇ ਨੀ ਤੇਰੀ ਕਿਵੇਂ ਅੱਖ ਲੱਗ ਗਈ।
ਰੈਣ ਜਾਗਦੇ ਤੇ ਹੋਰਾਂ
ਨੂੰ ਜਗਾਉਂਦੇ ਨੀ ਤੇਰੀ ਕਿਵੇਂ ਅੱਖ ਲੱਗ ਗਈ।
ਇੱਕ ਭੱਠੀ ਤੇ
ਦੀਵਾਨੇ ਭਾਇਓ ਵੇਖੇ ਰੁਲਦੇ,
ਇੱਕ ਮਿਸਰ ਦੇ
ਬਾਜ਼ਾਰ ਵੇਖੇ ਅੱਖੀਂ ਤੁੱਲਦੇ।
ਝੰਡੇ ਕਰਬਲਾ 'ਚ
ਆਪ ਵੇਖੇ ਅੱਖੀਂ ਝੁੱਲਦੇ।
ਬਾਝ ਖੱਫਣੋਂ ਜਨਾਜ਼ੇ
ਜਿੱਥੇ ਪਏ ਰੁਲਦੇ।
ਜਦ ਤੈਂ ਇਸ਼ਕ ਤਰਾਜੂ ਤੁਲਣਾ, ਤੈਨੂੰ ਰਾਹ ਪਿਸਤਾਂ ਦਾ ਭੁੱਲਣਾ।
ਕਾਫਰ ਬੰਦਾ ਬਾਟੇ ਤੁਲਣਾ।
ਲੱਗੀ ਵਾਲੇ ਨੂੰ ਜੰਨਤ
ਪਹੁੰਚਾਉਂਦੇ ਨੀ ਤੇਰੀ ਕਿਵੇਂ ਅੱਖ ਲੱਗ ਗਈ।
ਲੱਗੀ ਵਾਲੇ ਨਾ ਕਦੇ ਵੀ
ਅੱਖ ਲਾਉਂਦੇ ਨੀ ਤੇਰੀ ਕਿਵੇਂ ਅੱਖ ਲੱਗ ਗਈ।
ਰੈਣ ਜਾਗਦੇ ਤੇ ਹੋਰਾਂ
ਨੂੰ ਜਗਾਉਂਦੇ ਨੀ ਤੇਰੀ ਕਿਵੇਂ ਅੱਖ ਲੱਗ ਗਈ।
ਵਾਹ ਜੀ, ਬਹੁਤ ਵਧੀਆ ਹੈ। ਤਾਂ ਤੇਰੀ ਕਿਵੇਂ ਅੱਖ ਲੱਗ ਗਈ, ਲੱਗੀ ਵਾਲੇ ਕਦੇ ਨਹੀਂ ਸੌਂਦੇ, ਹੈ ਨਾ? ਬੜਾ ਵਧੀਆ ਸੀਗਾ। ਤੇ ਇਹਦੇ ਵਿੱਚ ਜਿਹੜਾ ਹੁਣ ਤੁਹਾਡੇ ਬੇਟੇ ਆ, ਬੜਾ ਵਧੀਆ ਜਿਹੜਾ ਗਾ ਰਹੇ ਆ, ਕੀ ਹੁਣ ਇਹ ਵੀ ਇਸੇ ਖੇਤਰ 'ਚ ਜਾਣਗੇ? ਇਹਨਾਂ ਦਾ ਤੁਸੀਂ ਥੋੜ੍ਹਾ ਜਿਹਾ ਪਰਚਾ ਦਿਓ। ਵੱਡਾ ਬੇਟਾ ਕੀ ਕਰ ਰਿਹਾ?
ਦੇਖੋ ਜੀ, ਇਹ ਵੱਡਾ ਬੇਟਾ, ਇਹਨੇ BSc agriculture ਕਰੀ ਹੈ ਉਸ ਤੋਂ ਬਾਅਦ ਇਹ ਜਿਹੜੀ ਭਾਰਤ ਦੀ ਮੰਨੀ ਪਰਵੰਨੀ ਖੇਤੀਬਾੜੀ ਯੂਨੀਵਰਸਿਟੀ ਹੈ, PAU, Punjab agriculture university Ludhiana, ਉੱਥੇ ਮਾਸਟਰ ਡਿਗਰੀ ਕਰ ਰਿਹਾ, MBA agri business ਦਾ ਵਿਦਿਆਰਥੀ ਆ ਤੇ ਛੋਟਾ ਬੇਟਾ ਨਵਕੁਮਾਰ ਸਿੰਘ ਮੰਡੇਰ, ਇਹ BA second year ਪੜ੍ਹ ਰਿਹਾ, ਜਿਹੜਾ ਮੈਥ ਤੇ ਕੰਪਿਊਟਰ ਸਾਇੰਸ ਨਾਲ।
ਜੀ। PAU, ਜੀ।
ਤੇ ਸਾਡੀ ਇਹ ਵਿਰਾਸਤੀ ਅਖਾੜਿਆਂ ਦੇ ਵਿੱਚ ਜਿਹੜੇ ਸਾਜ਼ ਵਜਾਉਣ ਵਾਲੇ ਨੇ, ਇਹ ਮੇਰੇ ਹਿਸਾਬ ਨਾਲ ਵੀ ਪਹਿਲਾ ਅਲਗੋਜ਼ਾ ਵਾਦਕ ਹੋਊ ਜਿਹੜਾ ਪੋਸਟ ਗ੍ਰੈਜੂਏਟ ਆ, MA ਪਾਸ ਆ।
ਵਾਹ ਜੀ।
ਤੇ ਮੁੰਡਾ ਢੱਡ ਤੇ ਆ, ਤੁਸੀਂ ਅੱਗੇ ਢੱਡ ਸਾਰੀਆਂ ਦੀ ਵੰਨਗੀ ਤੁਹਾਨੂੰ ਸੁਣਾਵਾਂਗੇ, ਤੁਹਾਨੂੰ ਦੱਸਿਆ ਸੀ ਦੋ ਵੰਨਗੀਆਂ ਤੇ ਉਹਦੇ ਤੇ ਪ੍ਰਮੁੱਖ ਭੂਮਿਕਾ ਇਹਦੀ ਹੁੰਦੀ ਆ।
ਲਓ ਜੀ,
ਤੇ ਇਹ ਵੀ ਪੋਸਟ ਗ੍ਰੈਜੂਏਟ ਆ ਜੀ।
ਵਾਹ ਜੀ ਵਾਹ।
ਮਤਲਬ ਸਾਡਾ ਸਾਰਾ, ਔਰ ਮੈਂ ਵੀ ਲਗਭਗ 1999 ਦੇ ਵਿੱਚ ਜਿਹੜੀ ਪੋਸਟ ਗ੍ਰੈਜੂਏਸ਼ਨ ਕਰ ਰਹੀ ਸੀ। ਔਰ ਮਨਪ੍ਰੀਤ ਸਿੰਘ ਆ ਜਿਹੜਾ, ਇਹ 2011 ਤੋਂ ਸਾਡੇ ਨਾਲ ਇਹ ਵੀ ਜੁੜਿਆ ਹੋਇਆ। ਮੇਰੇ ਬੇਟੇ ਨੇ ਇਹਨੂੰ, ਮਨਿੰਦਰ ਨੂੰ ਵੀ ਜਿਹੜੇ 6-7 ਸਾਲ ਹੋ ਗਏ ਸਾਡੇ ਨਾਲ ਜੁੜਿਆਂ ਨੂੰ। ਤੇ ਔਰ ਅਸੀਂ ਇਹੀ ਬੱਚੇ ਭਾਵੇਂ ਪੜ੍ਹਾਈ ਵੀ ਕਰ ਰਹੇ ਨੇ, ਪਰ ਇੱਕ ਮੇਰੇ ਨਾਲ ਸਹਿਯੋਗ ਕਰਕੇ ਜਿਹੜੀ ਇਹ ਵਿਰਾਸਤੀ ਗਾਇਕੀ ਨੂੰ ਅੱਗੇ ਵਧਾਉਣ ਲਈ ਬਹੁਤ ਵੱਡਾ ਸਹਿਯੋਗ ਕਰ ਰਹੇ ਨੇ।
ਵਿਰਾਸਤ ਨੂੰ ਸਾਂਭਣਾ ਜੀ।
ਸਾਡੀ ਸਾਰੀ ਟੀਮ ਅੱਜ ਪੂਰੀ ਜਿਹੜੀ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਵੱਸਦੇ ਨੇ, ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ ਨੇ, ਬਹੁਤ ਸਾਰੀਆਂ ਦੁਆਵਾਂ, ਬਹੁਤ ਸਾਰਾ ਪਿਆਰ ਸੋਸ਼ਲ ਮੀਡੀਆ ਤੇ, ਜਿੱਦਾਂ ਮੇਰੇ ਨਵਜੋਤ ਸਿੰਘ ਮੰਡੇਰ ਦੇ ਨਾਂ ਤੇ ਜਿਹੜੇ ਅਕਾਊਂਟ ਨੇ, ਭਾਵੇਂ ਉਹ ਫੇਸਬੁੱਕ ਦਾ, ਭਾਵੇਂ ਇੰਸਟਾਗ੍ਰਾਮ ਦਾ, ਭਾਵੇਂ YouTube ਦਾ, ਉੱਥੇ ਮਤਲਬ ਲੱਖਾਂ ਲੋਕ ਨੇ ਜਿਹੜੇ ਉਹ ਬੱਚਿਆਂ ਨੂੰ ਪਿਆਰ ਦਿੰਦੇ ਨੇ ਤੇ ਦੁਆਵਾਂ ਵੀ ਦਿੰਦੇ ਨੇ।
ਜੀ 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 ਚਲੋ ਜੀ।
ਤੇ ਇਸ ਕਰਕੇ ਲੱਗੇ ਹਾਂ ਦਿਨ ਰਾਤ।
ਹੁਣ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਕਹਿੰਦੇ ਆ ਵੀ ਸਾਰਾ ਸਮਾਨ ਕੋਲੇ ਹੋਵੇ, ਜਿਹੜੇ ਵਿਰਾਸਤੀ ਜਿਹੜੇ ਹੈਗੇ ਇੰਸਟਰੂਮੈਂਟ ਆ, ਇਹਨਾਂ ਨੂੰ ਤਾਂ ਦੇਖ ਕੇ ਵੈਸੇ ਹੀ ਜਿਹੜਾ ਹੈਗਾ ਕਹਿੰਦੇ ਹੁੰਦੇ ਆ ਵੀ ਜਿਹੜੇ ਵਿਰਾਸਤ ਨੂੰ ਪਿਆਰ ਕਰਨ ਵਾਲੇ ਆ, ਵਿਰਾਸਤੀ ਗਾਇਕੀ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਦੇ ਜਾਣੀ ਕਿ ਉਹ ਚੁਲਬਲੀਆਂ ਹੋਣ ਲੱਗ ਜਾਂਦੀਆਂ ਵੀ ਕਿਉਂ ਨਾ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਤੇ ਥੋੜ੍ਹਾ ਜਿਹਾ ਸੁਣਾਓ ਜੀ ਇੱਕ ਅੱਧੀ ਹੋਰ ਬੰਦਗੀ।
ਜੀ ਬਿਲਕੁਲ ਜੀ। ਆਪਾਂ ਬਾਪੂ ਪਾਰਸ ਜੀ ਦੇ ਘਰੇ ਬੈਠੇ ਹਾਂ, ਉਹਨਾਂ ਦੀ ਇੱਕ ਅਮਰ ਰਚਨਾ।
ਹਾਂ, ਵਾਹ ਜੀ ਵਾਹ।
ਔਰ ਪਿਛਲੇ ਦਿਨੀ ਆਪਾਂ ਨੇ ਦੇਖਿਆ ਜੋ ਭਾਰਤ ਪਾਕਿਸਤਾਨ ਸਰਹੱਦ ਤੇ ਜੰਗ ਦਾ ਮਾਹੌਲ ਬਣ ਰਿਹਾ ਸੀਗਾ, ਤੇ ਉਸ ਲਈ ਉਹਨਾਂ ਨੇ ਇੱਕ ਅਰਦਾਸ ਕਰੀ ਆ, ਹੋਵੇ ਇਹ ਪ੍ਰਮਾਤਮਾ ਦੁਸ਼ਮਣ ਦਾ ਵੀ ਭਲਾ।
ਜੀ ਜੀ
ਔਰ ਉਹਦੇ ਵਿੱਚ ਭਾਵੇਂ ਅੱਜ ਦਾ ਮਾਹੌਲ ਤੁਹਾਨੂੰ ਦਿਖੇਗਾ, ਪਰ ਉਹ ਬਹੁਤ ਚਿਰ ਪਹਿਲਾਂ ਦੀ ਰਚਨਾ ਜਿਹੜੀ ਉਦੋਂ ਵੀ ਜਿਹੜੇ ਬੰਦੇ ਨੇ ਜਿਹੜੇ ਸਰਬੱਤ ਦਾ ਭਲਾ ਮੰਗਣ ਵਾਲੇ ਨੇ, ਉਹਦੇ ਵਿੱਚ ਸਾਰਾ ਕੁਝ ਉਹਨਾਂ ਨੇ ਮੰਗਿਆ, ਤੋਂ ਉਹ ਰਚਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ।
ਜੀ ਜੀ, ਲਓ ਜੀ।
ਪਾਰਸ ਰਾਮੂਵਾਲੇ ਜੀ ਦੀ ਰਚਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਹੋਵੇ ਪਰਮਾਤਮਾ, ਹੋਵੇ ਪਰਮਾਤਮਾ, ਦੁਸ਼ਮਣ ਦਾ ਵੀ ਭਲਾ, ਹੋ ਟਲੇ ਗਵਾਂਢੀ ਦੋਸ ਦਾ ਕੋਹਾਂ ਦੂਰ ਬਲਾ, ਓਏ ਰੱਖੀ ਮਰਦਿਆਂ ਤੱਕ ਤੂੰ, ਰੱਖੀ ਮਰਦਿਆਂ ਤੱਕ ਤੂੰ ਸਭ ਦੀ ਉਜਲੀ ਮੱਤ, ਤੇਰੇ ਭਾਣੇ ਸ਼ਹਿਨਸ਼ਾਹ ਸੁਖੀ ਬਸੇ ਸਰਬੱਤ ਦਾਤਿਆ, ਸੁਖੀ ਬਸੇ ਸਰਬੱਤ।
ਅੰਬਰੋਂ ਬਾਰਿਸ਼ ਦੁੱਧ ਦੀ, ਹਾਂ ਅੰਬਰੋਂ ਬਾਰਿਸ਼ ਦੁੱਧ ਦੀ, ਵਰਸੇ ਜਨਤਾ ਹੇਤ। ਓਏ ਧਰਤੀ ਸੋਨਾ ਉਗਲੇ, ਮੋਤੀ ਵੰਡਣ ਖੇਤ। ਹਾਂ ਜਗਤ ਭਿਖਾਰੀ ਖੜਾ ਹੈ, ਜਗਤ ਭਿਖਾਰੀ ਖੜਾ ਹੈ, ਖੈਰ ਮਿਹਰ ਦੀ ਘੱਤ। ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ ਦਾਤਿਆ, ਸੁਖੀ ਵਸੇ ਸਰਬੱਤ। ਸਾਮਰਾਜ ਹੈ ਹਲਕਿਆ, ਸ਼ਾਮਰਾਜ ਹੈ ਹਲਕਿਆ, ਪੀ ਬੰਬਾਂ ਦੀ ਭੰਗ, ਸੀਸਾਂ ਤੇ ਮੰਡਰਾ ਰਹੀ, ਚੜੇ ਤੀਸਰੀ ਜੰਗ। ਪਾਣੀ ਵਾਂਗਰ ਵਹੇ ਨਾ, ਪਾਣੀ ਵਾਂਗਰ ਵਹੇ ਨਾ ਨਿਰਦੋਸ਼ਾਂ ਦੀ ਰਤ। ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ ਦਾਤਿਆ, ਸੁਖੀ ਵਸੇ ਸਰਬੱਤ। ਗਿਆਨੀ ਪੰਡਤ ਮੌਲਵੀ, ਹਾਂ ਗਿਆਨੀ ਪੰਡਤ ਮੌਲਵੀ, ਉਗਲਣ ਫਿਰਕੂ ਵਿੱਥ, ਹਾਂ ਆਪਸ ਵਿੱਚ ਲੜਾਉਣ ਨਾ, ਹਿੰਦੂ ਮੁਸਲਿਮ ਸਿੱਖ, ਉਹ ਸਨ 47 ਵਾਂਗ ਨਾ, ਸਨ 47 ਵਾਂਗ ਨਾ ਚੁੱਕਣ ਚੰਦਰੀ ਅੱਤ। ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ ਦਾਤਿਆ, ਸੁਖੀ ਵਸੇ ਸਰਬੱਤ। ਕੀਮਤ ਪਾਈਏ ਸਮੇਂ ਦੀ, ਹਾਂ ਕੀਮਤ ਪਾਈਏ ਸਮੇਂ ਦੀ, ਅਣਗਹਿਲੀ ਨੂੰ ਤਿਆਗ, ਨਾਲੇ ਆਪ ਦੀ ਕਲਮ ਦੇ ਲਿਖੀਏ ਚੰਗੇ ਭਾਗ, ਗੁਣੀ ਬਣਨ ਦੀ ਪਾਰਸਾ। ਗੁਣੀ ਬਣਨ ਦੀ ਪਾਰਸਾ, ਲੰਘ ਨਾ ਜਾਵੇ ਵੱਤ, ਤੇਰੇ ਭਾਣੇ ਸ਼ਹਿਨਸ਼ਾਹ, ਸੁਖੀ ਵਸੇ ਸਰਬੱਤ ਦਾਤਿਆ, ਸੁਖੀ ਵਸੇ ਸਰਬੱਤ ਦਾਤਿਆ, ਸੁਖੀ ਵਸੇ ਸਰਬੱਤ ਦਾਤਿਆ, ਸੁਖੀ ਵਸੇ ਸਰਬੱਤ।
ਨਵਜੋਤ ਸਿੰਘ ਮੰਡੇਰ ਜੀ, ਸਰਬੱਤ ਦਾ ਭਲਾ ਮੰਗਣ ਵਾਲੀ ਸਿੱਖ ਕੌਮ ਆ, ਤੁਸੀਂ ਸਰਬੱਤ ਦੇ ਭਲੇ ਵਾਲੀ ਵਾਰ ਗਾਈ ਹੈ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਇੰਨਾ ਆਪਣੀ ਟੀਮ ਨਾਲ ਸਾਨੂੰ ਰੂਬਰੂ ਹੋਏ ਆ, ਸਾਨੂੰ ਕੀਮਤੀ ਸਮਾਂ ਦਿੱਤਾ ਜੀ।
ਬਹੁਤ ਧੰਨਵਾਦ ਕਰਦੇ ਹਾਂ ਜੀ Khabarwala TV ਦੇ, ਜਿਨ੍ਹਾਂ ਨੇ ਸਰੋਤਿਆਂ ਤੱਕ ਸਾਡੀ ਇਹਨਾਂ ਵੰਨਗੀਆਂ ਨੂੰ ਪਹੁੰਚਾਉਣਾ, ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਸਾਹਿਬ ਜੀ ਦਾ, ਜਿਨ੍ਹਾਂ ਨੇ ਬਾਪੂ ਕਰਨੈਲ ਸਿੰਘ ਪਾਰਸ ਰਾਮੂਵਾਲੀਆ ਜੀ ਦੀ ਸੰਪੂਰਨ ਰਚਨਾ, ਜਿਹੜਾ ਇੱਕ ਵੱਡਾ ਖਜ਼ਾਨਾ, ਜਿਹਦੇ ਨਾਲ ਬਾਪੂ ਜੀ ਨੇ ਪੂਰੀ ਦੁਨੀਆ ਤੇ ਰਾਜ ਕੀਤਾ, ਪੂਰੀ ਦੁਨੀਆ ਦੇ ਦਿਲਾਂ ਤੇ ਰਾਜ ਕੀਤਾ, ਉਹ ਸਾਡੀ ਝੋਲੀ ਪਾਇਆ। ਔਰ ਸਾਨੂੰ ਬਹੁਤ ਜਿਹੜੀਆਂ ਗਾਇਕੀ ਦੀਆਂ ਬਰੀਕੀਆਂ ਤੇ ਸੁਚੱਜੀਆਂ ਜਿਹੜੀਆਂ ਸੇਧਾਂ ਨੇ, ਜਿਹੜਾ ਖਾਸ ਤੌਰ ਤੇ ਅੱਜ ਕੱਲ੍ਹ ਦੇ ਗਵੱਈਏ ਓਨਾ ਧਿਆਨ ਨਹੀਂ ਸੀ ਦੇ ਰਹੇ, ਜਿਹੜਾ ਲਫ਼ਜ਼ ਤਲਫ਼ਜ਼ ਦੀ ਗੱਲ ਕਰਦੇ ਨੇ, ਉਹ ਜਿਹੜਾ ਸਾਨੂੰ ਉਹ ਚੀਜ਼ਾਂ ਜਿਹਨੂੰ ਆਪਾਂ ਕਹਿੰਦੇ ਨੇ ਵੀ ਨੁਕਤੇ ਨੇ, ਜਿਹਨੂੰ ਗੁਰਮੰਤਰ ਸਾਨੂੰ ਦਿੱਤੇ ਨੇ। ਸੋ ਸਰਦਾਰ ਬਲਵੰਤ ਸਿੰਘ ਜੀ ਰਾਮੂਵਾਲੀਆ ਸਾਹਿਬ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਮੁੱਚੇ ਸਾਰੇ ਦਰਸ਼ਕਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।